ਦੇਖੋ, ਨੱਬੇ ਸਾਲਾਂ ਦੀ ਸਾਂਝ ਜਦੋਂ ਟੁੱਟਦੀ ਹੈ, ਕੋਈ ਵੱਡਾ ਕਾਰਨ ਹੋ ਸਕਦਾ। ਇੱਥੇ ਦਸ ਦਿਨ ਵੀਹ ਦਿਨਾਂ ਦੀ ਸਾਂਝ ਟੁੱਟ ਜੇ, ਉਹਦੇ ਨਾਲ ਵੀ ਫਰਕ ਪੈਂਦਾ। ਇਹ ਤਾਂ ਨੱਬੇ ਸਾਲਾਂ ਦੀ ਸਾਂਝ ਸੀ। ਸਧਾਰਨ ਪਰਿਵਾਰ, ਜ਼ਰੂਰਤਮੰਦ ਪਰਿਵਾਰਾਂ ਦੀ ਲੜਾਈ ਕੋਈ ਲੜ ਸਕਦਾ, ਚਾਹੇ ਕਿਸਾਨ, ਚਾਹੇ ਮਜ਼ਦੂਰ, ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਬਰਾਦਰੀ ਨੂੰ ਬਿਲੋਂਗ ਕਰਦਾ, ਤਾਂ ਉਹ ਜੋ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਮਾਗ 'ਚ ਆ, ਜੋ ਕਰਨਾ ਚਾਹੁੰਦਾ ਉਹ ਹੋ ਰਿਹਾ। ਠੀਕ ਆ, ਸਾਡੇ ਲੋਕ ਨੇ ਦਰ ਦਰ ਦੀ ਭਟਕਣਾ 'ਚ ਫਿਰਦੇ ਨੇ, ਬਸ ਉਹ ਸੇਵਾ ਲਈ ਕੁਛ ਨਹੀਂ ਮੰਗਿਆ, ਕੋਈ ਮੰਗ ਨਹੀਂ। ਆ ਧਰਤੀ ਤੇ ਖੜਿਆ ਅਕਾਲ ਪੁਰਖ ਦੀ ਤੇ ਰੱਬ ਜਾਣਦਾ ਜਾਂ ਸੀਐਮ ਸਾਹਿਬ ਜਾਣਦੇ ਆ, ਕੋਈ ਮੰਗ ਨਹੀਂ। ਇੱਕੋ ਹੀ ਮੰਗ ਸੀ ਉਹਨਾਂ ਨੂੰ ਪਤਾ, ਠੀਕ ਹੈ, ਕਿ ਲੋਕਾਂ ਦੇ ਵਿਕਾਸ ਦੀ ਲੜਾਈ ਲੜਨੀ ਆ। ਅੱਸੀ ਸਾਲ ਪਲੱਸ ਬਜ਼ੁਰਗ ਫਾਫੜੇ ਭਾਈਕੇ ਤੋਂ ਬਾਬਾ ਫੌਜਾ ਸਿੰਘ ਆਏ, ਮੈਨੂੰ ਦੇਖ ਕੇ ਰੂਹ ਖੁਸ਼ ਹੋ ਗਈ। ਇੰਨੀ ਗਰਮੀ 'ਚ ਮੈਂ ਕਿਹਾ ਅੱਸੀ ਸਾਲ ਦਾ ਬਜ਼ੁਰਗ ਤੁਰਿਆ ਫਿਰਦਾ ਮੇਰੇ ਲਈ, ਕਿਵੇਂ ਮੁੱਲ ਮੋੜੂੰਗਾ ਇਹਨਾਂ ਦਾ, ਕਿਵੇਂ ਦੇਣ ਦਿਉ, ਮੇਰੇ ਤੇ ਬੋਝ ਰਹਿੰਦਾ ਮਨ ਤੇ। ਮੈਨੂੰ ਇਹ ਹੁੰਦਾ ਜੇ ਯਾਰ ਕੋਈ ਮੇਰੇ ਲਈ ਇੱਕ ਕਰਦਾ ਤਾਂ ਮੈਂ ਤਿੰਨ ਕਰਾਂ। ਤਾਕਤ ਉਹ ਲੋਕਾਂ ਤੱਕ ਪਹੁੰਚਣ ਦੀ ਪਰਮਾਤਮਾ ਤੋਂ ਮੰਗਦਾ ਜਿਹੜੇ ਬੇਸਹਾਰਾ ਬੈਠੇ ਨੇ, ਛੱਤ ਨੂੰ ਤਰਸਦੇ ਨੇ, ਇਲਾਜ ਨੂੰ ਤਰਸਦੇ ਨੇ, ਕੋਈ ਪੁੱਛ ਨਹੀਂ ਰਿਹਾ। ਉਹਨਾਂ ਕੋਲੇ ਪਹੁੰਚਣ ਦੀ ਦਿਲੀ ਤਮੰਨਾ, ਸਾਰੇ ਕਾਫਲੇ ਦੇ ਨਾਲ ਘਰ ਘਰ ਪਹੁੰਚਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pro punjab tv, ਮੈਂ ਗੁਰਪ੍ਰੀਤ ਸਿੰਘ। ਅੱਜ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀ, ਤਾਂ ਉਹਨਾਂ ਵੱਲੋਂ ਅੱਜ ਇੱਕ ਚੋਣ ਰੈਲੀ ਆ ਉਹ ਰੱਖੀ ਗਈ ਸੀ। ਤਾਂ ਸਾਡੇ ਨਾਲ Chuspinderbir Chahal ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਜਿਹੜਾ ਕਿਵੇਂ ਦਾ ਮਾਹੌਲ ਸੀਗਾ। ਬਾਈ ਜੀ, ਪਹਿਲਾਂ ਸਵਾਗਤ ਹੈ ਤੁਹਾਡਾ pro punjab tv ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਵੀ ਮੈਨੂੰ ਸੁਣ ਰਹੇ ਨੇ pro punjab ਤੇ। ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੀ ਧਰਤੀ ਤੇ ਅਸੀਂ ਵਿਰਾਜਮਾਨ ਹਾਂ। ਮੱਥਾ ਟੇਕਿਆ, ਆਸ਼ੀਰਵਾਦ ਲਿਆ ਉਸ ਪਰਮਾਤਮਾ ਤੋਂ।
ਚੁਸਪਿੰਦਰ ਜੀ, ਪਹਿਲਾ ਸਵਾਲ ਇਹੀ ਹੈ ਕਿ ਤੁਸੀਂ ਲੰਬੇ ਸਮੇਂ ਤੋਂ ਕਾਂਗਰਸ ਦੇ ਲਈ ਕੰਮ ਕਰਦੇ ਆ ਰਹੇ ਸੀ, ਪਰ ਅਜਿਹਾ ਇੱਕੋਦਮ ਕੀ ਹੋਇਆ ਕਿ ਕਿਹੜੀ ਨੀਤੀ ਜਿਹੜੀ ਤੁਹਾਨੂੰ ਚੰਗੀ ਲੱਗੀ ਆਮ ਆਦਮੀ ਪਾਰਟੀ ਦੀ, ਤੁਸੀਂ ਜਿਹੜਾ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ?
ਦੇਖੋ, ਨੱਬੇ ਸਾਲਾਂ ਦੀ ਸਾਂਝ ਜਦੋਂ ਟੁੱਟਦੀ ਹੈ, ਕੋਈ ਵੱਡਾ ਕਾਰਨ ਹੋ ਸਕਦਾ। ਇੱਥੇ ਦਸ ਦਿਨ ਵੀਹ ਦਿਨਾਂ ਦੀ ਸਾਂਝ ਟੁੱਟ ਜੇ, ਉਹਦੇ ਨਾਲ ਵੀ ਫਰਕ ਪੈਂਦਾ। ਇਹ ਤਾਂ ਨੱਬੇ ਸਾਲਾਂ ਦੀ ਸਾਂਝ ਸੀ, ਚਾਰ ਪੀੜ੍ਹੀਆਂ ਦੀ ਕਮਾਈ ਸੀ। ਜੇ ਕੋਈ ਟੁੱਟਿਆ ਤਾਂ ਕੋਈ ਵੱਡਾ ਹੀ ਕਾਰਨ ਹੋਊਗਾ। ਰਹੀ ਗੱਲ ਨੀਤੀਆਂ ਦੀ, ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਨੀਤੀਆਂ ਦੀ ਸੋਚ ਨੂੰ ਮੈਂ ਪਸੰਦ ਕਰਦਾ। ਜੋ ਉਹਨਾਂ ਨੇ ਕਿਹਾ ਉਹਨਾਂ ਨੇ ਦੋ ਸਾਲਾਂ 'ਚ ਕਰਕੇ ਦਿਖਾਇਆ। ਲੋਕਾਂ ਦੀ ਲੜਾਈ ਜੇ ਕੋਈ ਲੜ ਸਕਦਾ, ਸਧਾਰਨ ਪਰਿਵਾਰ, ਜ਼ਰੂਰਤਮੰਦ ਪਰਿਵਾਰਾਂ ਦੀ ਲੜਾਈ ਕੋਈ ਲੜ ਸਕਦਾ, ਚਾਹੇ ਕਿਸਾਨ, ਚਾਹੇ ਮਜ਼ਦੂਰ, ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਬਰਾਦਰੀ ਨੂੰ ਬਿਲੋਂਗ ਕਰਦਾ, ਤਾਂ ਉਹ ਜੋ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਮਾਗ 'ਚ ਆ, ਜੋ ਕਰਨਾ ਚਾਹੁੰਦਾ ਉਹ ਹੋ ਰਿਹਾ, ਬਸ ਉਹੀ ਸੋਚਦੇ ਆ।
ਤੇ ਜੇ ਗੱਲ ਕਰੀਏ ਤਾਂ ਪਹਿਲਾਂ ਵੀ ਜਿਹੜੀ ਤੁਹਾਡੇ ਵੱਲੋਂ ਇੱਕ ਚੋਣ ਰੈਲੀ ਕੀਤੀ ਗਈ ਸੀ, ਉਸ ਦਾ ਜਿਹੜਾ ਸੰਦੇਸ਼ ਸੀ ਉਹ ਪੂਰੀ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਗਿਆ ਸੀ। ਤਾਂ ਕਿ ਜਿਹੜੀ ਅੱਜ ਰੈਲੀ ਰੱਖੀ ਗਈ ਸੀ, ਇਸ ਦਾ ਕੀ ਉਦੇਸ਼ ਸੀਗਾ?
ਬਸ ਬਈ ਹੁਣ ਉਹ ਜਿਹੜੀਆਂ ਖੱਡਾਂ 'ਚ ਉਹਨੂੰ ਹੱਥ ਪਾਉਣਾਗਾ, ਉਹ ਪੁਰਾਣਾ ਸਮਾਂ ਸੀ, ਲੰਘ ਗਿਆ। ਹੁਣ ਅੱਜ ਨਵੇਂ ਦੌਰ ਦੀ ਸ਼ੁਰੂਆਤ ਆ, ਨਵੇਂ ਦੌਰ ਦੀ ਗੱਲ ਕਰੀਏ। ਤੁਸੀਂ ਅੱਜ ਦੱਸੋ, ਅੱਜ ਦੀ ਰੈਲੀ ਐਸੇ ਕਰਕੇ ਸੀ ਕਿ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਕਾਮਯਾਬ ਕਰੀਏ।
ਜੁਆਇਨਿੰਗ ਮੇਰੀ ਹਫ਼ਤਾ ਪਹਿਲਾਂ ਹੋ ਗਈ ਸੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਘਰ ਹੋ ਗਈ ਸੀ। ਅੱਜ ਬਸ ਸਾਰੇ ਲੋਕਾਂ ਨੂੰ, ਮਿੱਤਰਾਂ ਨੂੰ, ਜੋ ਮਾਵਾਂ, ਭੈਣ, ਵੀਰ ਹਮੇਸ਼ਾ ਮੈਨੂੰ ਪਿਆਰ ਕਰਦੇ ਨੇ, ਮੈਨੂੰ ਤਾਕਤ ਦਿੰਦੇ ਨੇ, ਮੇਰੇ ਲਈ ਜਾਨ ਲਾਉਂਦੇ ਨੇ, ਉਮੀਦਾਂ ਨੇ ਮੇਰੇ ਤੋਂ, ਮੈਨੂੰ ਖੁਸ਼ੀ ਮਿਲਦੀ ਹੈ ਉਹਨਾਂ ਦਾ ਕੁਛ ਕਰਕੇ, ਮੈਨੂੰ ਅੰਦਰੋਂ ਸਕੂਨ ਮਿਲਦਾ ਵੀ ਮੈਂ ਕੁਛ ਕਰਾਂ ਇਹਨਾਂ ਦਾ। ਠੀਕ ਆ, ਸਾਡੇ ਲੋਕ ਨੇ ਦਰ ਦਰ ਦੀ ਭਟਕਣਾ 'ਚ ਫਿਰਦੇ ਨੇ, ਬਸ ਉਹ ਸੇਵਾ ਲਈ ਕੁਛ ਨਹੀਂ ਮੰਗਿਆ, ਕੋਈ ਮੰਗ ਨਹੀਂ। ਆ ਧਰਤੀ 'ਤੇ ਖੜ੍ਹਿਆ ਅਕਾਲ ਪੁਰਖ ਦੀ ਤੇ ਰੱਬ ਜਾਣਦਾ ਜਾਂ ਸੀ ਐਮ ਸਾਹਿਬ ਜਾਣਦੇ ਆ, ਕੋਈ ਮੰਗ ਨਹੀਂ। ਇੱਕੋ ਹੀ ਮੰਗ ਸੀ ਉਹਨਾਂ ਨੂੰ ਪਤਾ, ਠੀਕ ਹੈ, ਕਿ ਲੋਕਾਂ ਦੇ ਵਿਕਾਸ ਦੀ ਲੜਾਈ ਲੜਨੀ ਆ, ਬਸ ਇੰਨੀ ਕੁ ਤਾਕਤ ਦੇ ਦਿਓ ਜੇ ਮੇਰੇ ਕੋਲ ਕੋਈ ਆਵੇ ਮੈਂ ਉਹਦੀ ਲੜਾਈ ਲੜ ਸਕਾਂ।
ਤੇ ਜਦੋਂ ਪਹਿਲੀ ਵਾਰ ਸੀਐਮ ਸਾਹਿਬ ਮਿਲੇ ਸੀ ਤੁਹਾਨੂੰ ਤਾਂ ਕੀ ਰਿਐਕਸ਼ਨ ਸੀ ਉਹਨਾਂ ਦਾ? ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਜਿਹੜਾ ਯੂਥ ਕਾਂਗਰਸ ਦੇ ਲਈ ਕੰਮ ਕਰਦੇ ਆ ਰਹੇ ਹੋ, ਅ, ਤਾਂ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਸਾਡਾ ਵਾਹ ਵਾਸਤਾ ਤਿੰਨ ਸਾਲ ਪੁਰਾਣਾ ਗਾ। ਜਦੋਂ ਮੇਰੀ ਟਿਕਟ ਕੱਟ ਦਿੱਤੀ ਸੀ ਤਾਂ ਉਹਨਾਂ ਨੇ ਕੰਮ ਕਰਦੇ ਮੁੰਡੇ ਨੂੰ ਫੋਨ ਕੀਤਾ ਕਿ ਛੋਟੇ ਵੀਰ ਡੋਲੀ ਨਾ, ਤੇਰੇ ਵਰਗੇ ਨੌਜਵਾਨਾਂ ਦੀ ਪੰਜਾਬ ਨੂੰ ਲੋੜ ਆ, ਮੇਰਾ ਘਰ ਹਮੇਸ਼ਾ ਤੇਰੇ ਲਈ ਖੁੱਲ੍ਹਾ, ਪਾਰਟੀ 'ਚ ਆਉਣਾ ਤਾਂ ਵੀ ਜੀ ਆਇਆਂ ਨੂੰ, ਨਹੀਂ ਆਉਣਾ ਫਿਰ ਵੀ ਮੈਂ ਤੇਰੇ ਨਾਲ ਆ। ਕਿਉਂਕਿ ਇੱਕ ਅਧਿਆਪਕ ਦਾ ਮੁੰਡਾ ਜਦੋਂ ਸੰਘਰਸ਼ ਕਰਦਾ, ਲੜਾਈ ਲੜਦਾ, ਤਾਂ ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਸਮਝ ਸਕਦਾ ਤੂੰ ਕੀ ਕੀ ਪਾਪੜ ਵੇਲੇ ਹੋਣਗੇ, ਕਿੰਨੀ ਮਿਹਨਤ ਕਰੀ ਹੋਊਗੀ। ਸੋ ਮੇਰੇ ਦਰਵਾਜ਼ੇ ਤੇਰੇ ਲਈ ਖੁੱਲ੍ਹੇ ਨੇ। ਤਿੰਨ ਸਾਲ ਪਹਿਲਾਂ ਗੱਲ ਸੀ, ਜਦੋਂ ਵੀ ਮਿਲਦੇ ਆ ਉਹੀ ਗੱਲ ਆ ਵੀ ਤੂੰ ਪਰਵਾਹ ਨਾ ਕਰ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਤੇਰੇ ਵਰਗੇ ਨੌਜਵਾਨਾਂ ਦੀ ਮੈਂ ਹਮੇਸ਼ਾ ਮਦਦ ਕਰਦਾ, ਚਾਹੇ ਤੂੰ ਹੋਵੇਂ ਚਾਹੇ ਕੋਈ ਹੋਰ ਹੋਵੇ, ਜਦੋਂ ਮਰਜ਼ੀ ਆ ਤੇਰੇ ਨਾਲ ਆ।
ਹਾਂ, ਜਸਵਿੰਦਰ ਸਮੇਂ-ਸਮੇਂ ਦੇ ਉੱਪਰ ਜਿਹੜੇ ਸਮਾਜ ਸੇਵਾ ਦੇ ਕੰਮ ਆ ਉਹ ਵੀ ਕਰਦਾ ਰਹਿੰਦਾ ਨਾ, ਤਾਂ ਅ, ਕਿਤੇ ਜਿਹੜੇ ਪਿੱਛੇ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਸੀ ਉਹ ਵੀ ਕੀਤੀ ਗਈ ਸੀ, ਤਾਂ ਉੱਥੇ ਹੀ ਜਿਹੜੇ ਨੌਜਵਾਨ ਵਰਗ ਹੈ ਉਹਨਾਂ ਦਾ ਵੀ ਜਸਵਿੰਦਰ ਨੂੰ ਫੁੱਲ ਸਪੋਰਟ ਹੈਗੀ, ਉਹਦੇ ਬਾਰੇ ਕੀ ਕਹੋਗੇ?
ਬਹੁਤ ਜੀ, ਬਹੁਤ ਬਹੁਤ ਜ਼ਿਆਦਾ। ਮੇਰੀ ਅੱਜ ਤੁਸੀਂ ਰੈਲੀ 'ਤੇ ਸੁਣੀ ਸਪੀਚ, ਮੈਂ ਤਾਂ ਮਤਲਬ ਜਜ਼ਬਾਤੀ ਹੋਇਆ ਨਾ ਬੋਲਦਾ ਬੋਲਦਾ ਇਕੱਠ ਨੂੰ ਦੇਖ ਕੇ, ਮਤਲਬ ਝੋਲੀ ਭਰਦੇ ਨੇ ਮੇਰੀ, ਚਾਹੇ ਕੋਈ ਨੌਜਵਾਨ ਆ, ਕੋਈ ਭੈਣ ਆ, ਕੋਈ ਮਾਂ, ਕੋਈ ਬਜ਼ੁਰਗ ਆ। ਅੱਜ ਇੱਕ ਅੱਸੀ ਸਾਲ ਪਲੱਸ ਬਜ਼ੁਰਗ ਆ, ਫਾਫੜੇ ਭਾਈਕੇ ਤੋਂ ਬਾਬਾ ਫੌਜਾ ਸਿੰਘ ਆਏ, ਮੈਨੂੰ ਦੇਖ ਕੇ ਰੂਹ ਖੁਸ਼ ਹੋ ਗਈ। ਇੰਨੀ ਗਰਮੀ 'ਚ ਮੈਂ ਕਿਹਾ ਅੱਸੀ ਸਾਲ ਦਾ ਬਜ਼ੁਰਗ ਤੁਰਿਆ ਫਿਰਦਾ ਮੇਰੇ ਲਈ, ਕਿਵੇਂ ਮੁੱਲ ਮੋੜੂੰਗਾ ਇਹਨਾਂ ਦਾ, ਕਿਵੇਂ ਦੇਣ ਦਿਉ, ਮੇਰੇ 'ਤੇ ਬੋਝ ਰਹਿੰਦਾ ਮਨ 'ਤੇ। ਮੈਨੂੰ ਇਹ ਹੁੰਦਾ ਜੇ ਯਾਰ ਕੋਈ ਮੇਰੇ ਲਈ ਇੱਕ ਕਰਦਾ ਤਾਂ ਮੈਂ ਤਿੰਨ ਕਰਾਂ, ਜੇ ਕਿਸੇ ਨੇ ਤਿੰਨ ਕਦਮ ਪੱਟੇ ਨੇ ਤਾਂ ਮੈਂ ਛੇ ਪੱਟਾਂ। ਅਤੇ ਉਹ ਨੌਜਵਾਨਾਂ ਦਾ ਸਾਥ, ਬਜ਼ੁਰਗਾਂ ਦਾ, ਭਰਾਵਾਂ ਦਾ ਉਵੇਂ ਚੱਲੀ ਜਾਂਦਾ। ਅਤੇ ਦੇਖ ਲਿਓ ਤੁਸੀਂ, ਇਹ ਇੰਨੀ ਕੁ ਸ਼ਕਤੀ ਮੰਗਦਾ ਉਸ ਪਰਮਾਤਮਾ ਤੋਂ, ਇਹ ਸ਼ਕਤੀ ਮੈਂ ਐਮ ਐਲ ਏ ਐਮ ਪੀ ਲਈ ਨਹੀਂ ਮੰਗਦਾ, ਬਸ ਇਹਦੇ ਲਈ ਮੰਗਦਾ ਕਿ ਮੈਨੂੰ ਜਿਹੜਾ ਮੇਰੇ ਘਰੇ ਆਵੇ ਮੈਂ ਉਹਦਾ ਕੁਛ ਸਵਾਰ ਸਕਾਂ, ਉਹਦਾ ਕੁਛ ਕਰ ਸਕਾਂ। ਮੈਂ ਕਹਿਦਾ ਵੀ ਯਾਰ ਕੋਈ ਗੱਲ ਨਹੀਂ, ਮੈਂ ਤੇਰੀ ਲੜਾਈ ਲੜਨ ਨੂੰ ਹੈਗਾ। ਤਾਕਤ ਐਮ ਪੀ ਐਮ ਐਲ ਏ 'ਚ ਨਹੀਂ, ਤਾਕਤ ਸਮਾਜਿਕ ਕੰਮਾਂ ਦੀ ਆ, ਤਾਕਤ ਉਹ ਲੋਕਾਂ ਤੱਕ ਪਹੁੰਚਣ ਦੀ ਪਰਮਾਤਮਾ ਤੋਂ ਮੰਗਦਾ ਜਿਹੜੇ ਬੇਸਹਾਰਾ ਬੈਠੇ ਨੇ, ਛੱਤ ਨੂੰ ਤਰਸਦੇ ਨੇ, ਇਲਾਜ ਨੂੰ ਤਰਸਦੇ ਨੇ, ਕੋਈ ਪੁੱਛ ਨਹੀਂ ਰਿਹਾ, ਉਹਨਾਂ ਕੋਲੇ ਪਹੁੰਚਣ ਦੀ ਦਿਲੀ ਤਮੰਨਾ। ਸਾਰੇ ਕਾਫਲੇ ਦੇ ਨਾਲ ਘਰ ਘਰ ਪਹੁੰਚਾਂਗੇ।
ਨੌਜਵਾਨ, ਬਜ਼ੁਰਗ, ਬੱਚੇ ਹਰ ਕੋਈ ਚੁਸ਼ ਨੂੰ ਪਿਆਰ ਕਰਦਾ, ਉਹਦੇ ਪਿੱਛੇ ਦਾ ਕਾਰਨ ਕੀ ਹੈ? ਅੱਜ ਰੈਲੀ ਦੇ ਵਿੱਚ ਵੀ ਅਸੀਂ ਦੇਖਿਆ ਨਾ, ਹਰ ਵਰਗ ਦੇ ਜਿਹੜੇ ਲੋਕ ਨੇ ਉਹ ਮੌਜੂਦ ਸੀਗੇ, ਛੋਟੇ ਵੱਡੇ, ਨੌਜਵਾਨ, ਬਜ਼ੁਰਗ।
ਚਾਰ ਪੀੜ੍ਹੀਆਂ ਸਿਆਸਤ 'ਚ ਨੇ, ਸਰਪੰਚੀ ਤੋਂ ਬਾਹਰ ਗਏ ਨਹੀਂ, ਨਹੀਂ ਅਗਲਾ ਮਹੀਨੇ 'ਚ ਆ ਕੇ ਛੇ ਮਹੀਨੇ ਬਾਅਦ, ਸਾਲ ਬਾਅਦ ਐਮ ਐਲ ਏ ਬਣ ਜਾਂਦਾ। ਵੱਡਾ ਕਾਰਨ ਦੱਸਣ ਲੱਗਿਆ ਕਿ ਅਹੁਦਿਆਂ ਦੀ ਭੁੱਖ ਖੂਨ 'ਚ ਹੀ ਨਹੀਂ, ਨਾ ਬਜ਼ੁਰਗਾਂ ਨੂੰ ਸੀ ਨਾ ਮੈਨੂੰ ਆ।
ਤੁਸੀਂ ਪੁਰਾਣੇ ਬਜ਼ੁਰਗ ਨੂੰ ਪਿੰਡਾਂ 'ਚ ਜਾਓ ਵੀ ਲਾਲ ਸਿੰਘ ਦੀ ਔਲਾਦ, ਲਾਲ ਸਿੰਘ ਦਾ ਪਰਿਵਾਰ ਕਿਵੇਂ, ਉਹ ਦੱਸਣਗੇ। ਸ਼ੁਰੂ ਤੋਂ ਸੇਵਾ ਕਰੀ ਆ, ਆਜ਼ਾਦੀ ਤੋਂ ਲੈ ਕੇ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ, ਆਜ਼ਾਦੀ ਤੋਂ ਪਹਿਲਾਂ ਵੀ ਕਰੀ ਆ, ਹੁਣ ਵੀ ਅਹੁਦੇ ਤੋਂ ਕੋਈ ਭੁੱਖ ਹੀ ਨਹੀਂ, ਠੀਕ ਹੈ। ਬਸ ਉਹੀ ਅੰਦਰ ਤਮੰਨਾ ਕਿ ਲੋਕਾਂ ਦੀ ਮਦਦ ਕਰਾਂ, ਲੋਕਾਂ ਨਾਲ ਖੜ੍ਹਾਂ। ਬਸ ਜਦੋਂ ਮੈਂ ਲੋਕਾਂ ਨਾਲ ਤੁਰਦਾ, ਉਹ ਮੇਰੇ ਨਾਲ ਤੁਰਦੇ ਨੇ। ਬਸ ਹੱਥ ਨੂੰ ਹੱਥ ਆ, ਪਿਆਰ ਵੰਡਾਂਗੇ, ਪਿਆਰ ਮਿਲੂ। ਜੋ ਬੀਜਾਂਗੇ ਉਹ ਵੱਢਾਂਗੇ, ਚੰਗਾ ਬੀਜਾਂਗੇ ਚੰਗਾ ਵੱਢਾਂਗੇ, ਮਾੜਾ ਬੀਜਾਂਗੇ ਤੇ ਮਾੜਾ ਵੱਢਾਂਗੇ।
ਅੱਜ ਰੈਲੀ ਦੇ ਵਿੱਚ ਖੁੱਡੀਆਂ ਸਾਹਿਬ ਵੀ ਪਹੁੰਚੇ, ਤਾਂ ਕੀ ਉਹਨਾਂ ਦਾ ਕਹਿਣਾ ਕੀ ਸੀ ਰੈਲੀ ਨੂੰ ਦੇਖ ਕੇ, ਕੀ ਖੁਸ਼ੀ ਸੀ ਉਹਨਾਂ ਦੇ ਚਿਹਰੇ ਤੇ, ਕਿੱਦਾਂ ਦਾ ਮਾਹੌਲ ਸੀਗਾ ਉਸ ਟਾਈਮ?
ਦੇਖੋ ਜੀ, ਇਹ ਤਾਂ ਤੁਸੀਂ ਮੀਡੀਆ ਵਾਲੇ ਉੱਥੇ ਸੀਗੇ, ਮੈਨੂੰ ਲੱਗਦਾ ਕਿ ਉਹ ਬਹੁਤ ਖੁਸ਼ ਹੋ ਕੇ ਗਏ ਨੇ। ਉਹਨਾਂ ਨੇ ਜੋ ਮੇਰੇ ਬਾਰੇ ਸੁਣਿਆ ਸੀ, ਅੱਜ ਉਹਨਾਂ ਨੇ ਵੇਖਿਆ। ਤੇ ਮੈਂ ਲੋਕਾਂ ਨੂੰ ਉਹਨਾਂ ਦੇ ਕਿਰਦਾਰ ਬਾਰੇ ਪਹਿਲਾਂ ਹੀ ਜਾਣੂ ਸੀ, ਅੱਜ ਚੰਗੀ ਤਰ੍ਹਾਂ ਜਾਣੂ ਕਰਾਤਾ ਕਿ ਇਸ ਤੋਂ ਇਮਾਨਦਾਰ ਤੇ ਬੇਦਾਗ ਪਰਿਵਾਰ ਨਾ ਕਦੇ ਮਿਲਣਾ ਤੇ ਨਾ ਮਿਲਿਆ।
ਉਹ ਕਹਿ ਰਹੇ ਸੀਗੇ ਵੀ ਲੋਕ ਮਿਲਣੇ ਦੀ ਗੱਲ ਹੋਈ ਸੀ, ਤਾਂ ਜਿਹੜੀ ਮਿਲਣੀ ਸੀਗੀ ਉਹ ਰੈਲੀ ਦੇ ਵਿੱਚ ਤਬਦੀਲ ਹੋ ਗਈ।
ਤੇ ਦੇਖ ਲਓ ਜੀ, ਪੈਂਤੀ ਸੌ ਕੁਰਸੀ ਲਵਾਈ ਸੀ ਤੇ ਮੈਨੂੰ ਤਾਂ ਪੰਜ ਹਜ਼ਾਰ ਬੰਦਾ ਸੀਗਾ। ਪੰਜ ਹਜ਼ਾਰ ਬੰਦਾ ਐਮ ਐਲ ਏ ਐਮ ਪੀਆਂ ਦੀ ਰੈਲੀ 'ਚ ਹੁੰਦੇ ਆ। ਨਾ ਮੈਂ ਐਲ ਐਮ ਐਮ ਐਲ ਏ, ਨਾ ਮੈਂ ਐਮ ਪੀ ਆ, ਨਾ ਲੀਡਰ ਦਾ ਮੁੰਡਾ, ਕਿਸਾਨ ਮਜ਼ਦੂਰਾਂ ਦਾ ਭਰਾ ਗਾ, ਸਧਾਰਨ ਪਰਿਵਾਰ ਦਾ ਮੁੰਡਾ।
ਖੁੱਡੀਆਂ ਸਾਹਿਬ ਇੱਥੋਂ ਐਮਪੀ ਜਿੱਤਦੇ ਨੇ, ਤਾਂ ਚੁਸ਼ ਜਿਹੜਾ ਪਹਿਲਾ ਕੰਮ ਮਾਨਸਾ ਦੇ ਲਈ ਜਾਂ ਮਾਨਸਾ ਦੇ ਲੋਕਾਂ ਦੇ ਲਈ ਕੀ ਕਰੇਗਾ?
ਉਹ ਸੀਐਮ ਸਾਹਿਬ ਨੂੰ ਦੱਸ ਕੇ, ਮੈਂ ਕੋਈ ਮਜਬੂਰੀ ਹੈ, ਮੈਂ ਸਾਹਮਣੇ ਨਹੀਂ ਆ ਸਕਦਾ। ਦੋ ਕੰਮ ਮੰਗੇ ਨੇ ਮਾਨਸਾ ਹਲਕੇ ਦੇ ਲੋਕਾਂ ਲਈ, ਸੀਐਮ ਸਾਹਿਬ ਨਾਲ ਗੱਲ ਕਰਕੇ ਫੇਰ ਕਰੀ ਆ। ਅੱਜ ਖੁੱਡੀਆਂ ਸਾਹਿਬ ਨੇ ਇੱਕ ਵਾਰ ਇਸ਼ਾਰਾ ਕਰਤਾ, ਜਿੱਤਣ ਤੋਂ ਬਾਅਦ ਬਸ ਉਹਨਾਂ ਨੇ ਅਸੀਂ ਮਗਰ ਪੈ ਕੇ ਲੈ ਆਵਾਂਗੇ ਉਹ ਕੰਮ ਤੇ।
ਉਹ ਇਹ ਸੀਗੇ ਚੁਸਪਿੰਦਰ ਚਹਿਲ, ਅ, ਜਿਨ੍ਹਾਂ ਨੇ ਅੱਜ ਰੈਲੀ ਰੱਖੀ, ਤਾਂ ਜਿਸ ਦੇ ਵਿੱਚ ਅ, ਬਹੁਤ ਜ਼ਿਆਦਾ ਇਕੱਠ ਸੀ, ਤਾਂ ਖੁੱਡੀਆਂ ਸਾਹਿਬ ਵੀ ਕਿਤੇ ਨਾ ਕਿਤੇ ਉਸ ਰੈਲੀ ਨੂੰ ਦੇਖ ਕੇ ਜਿਹੜਾ ਖੁਸ਼ ਜ਼ਰੂਰ ਹੋਏ। ਤਾਂ ਉੱਥੇ ਹੀ ਚੁਸਪਿੰਦਰ ਚਹਿਲ ਨੇ ਦੱਸਿਆ ਕਿ ਉਹਨਾਂ ਦੇ ਦੋ ਕੰਮ ਨੇ ਜਿਨ੍ਹਾਂ ਦੇ ਲਈ ਉਹਨਾਂ ਦੀ ਸੀਐਮ ਸਾਹਿਬ ਦੇ ਨਾਲ ਗੱਲ ਹੋਈ ਹੈ। ਸਭ ਤੋਂ ਪਹਿਲਾਂ ਉਹਨਾਂ ਉਹਨਾਂ ਕੰਮਾਂ ਨੂੰ ਜਿਹੜਾ ਹੈਗਾ ਉਹ ਕੀਤਾ ਜਾਵੇਗਾ। ਤਾਂ ਕੈਮਰਾਮੈਨ ਕੁਲਦੀਪ ਦੇ ਨਾਲ ਗੁਰਪ੍ਰੀਤ ਸਿੰਘ, pro punjab tv, ਮਾਨਸਾ।